Welcome to the one, the only Tej U S A podcast.
Hello ਦੋਸਤੋ, welcome to Tej U S A podcast. ਅੱਜ ਆਪਾਂ ਫਿਰ ਇੱਥੇ ਥੋੜੀਆਂ ਖਬਰਾਂ ਦੇ ਡਿਸਕਸ਼ਨ ਤੇ ਥੋੜੀ ਐਨਾਲਿਸਿਸ ਕਰਾਂਗੇ। ਕਲੌਕ ਕੰਟਰੋਲ ਦੀ ਆਈ ਹੈ ਨਿਊਜ਼, ਜਿਹੜੀ ਆਪਣੀ E L D ਦੀ ਹੁੰਦੀ ਹੈ। F M C S A ਨੇ ਨਵਾਂ ਪ੍ਰਪੋਜ਼ਲ ਆਇਆ ਇੱਕ, ਤਿੰਨ ਘੰਟਿਆਂ ਲਈ ਤੁਹਾਡੀ ਜਿਹੜੀ ਲੌਗ ਬੁੱਕ ਹੈ ਉਹ ਪੌਜ਼ ਹੋ ਸਕਦੀ ਹੈ। ਹੁਣ ਜਿੱਦਾਂ ਤੁਸੀਂ ਕਿਤੇ ਸ਼ਿਪਰ ਰਿਸੀਵਰ ਦੇ ਐਕਸਟਰਾ ਅੜ ਗਏ, ਉਹ ਪੌਜ਼ ਹੋ ਜਾਏਗੀ, ਉੱਥੇ ਰੁਕ ਜਾਏਗੀ। ਜਿੱਦਾਂ ਤੁਹਾਡੇ ਚੌਦਾਂ ਘੰਟੇ ਆਪਣੇ ਹੁੰਦੇ ਟੋਟਲ ਹਨਾ, off duty, on duty plus ਤੁਹਾਡੇ ਅਹ ਜਿਹੜੇ ਡਰਾਈਵ ਟਾਈਮ ਦੇ, ਉਹ ਜਿਹੜੇ ਤਿੰਨ ਘੰਟੇ ਜਦੋਂ ਪੌਜ਼ ਹੋਣ ਨਾਲ ਚੌਦਾਂ ਦੀ ਜਗ੍ਹਾ ਸਤਾਰਾਂ ਘੰਟੇ ਹੋ ਜਾਣਗੇ। ਮੇਰੇ ਹਿਸਾਬ ਨਾਲ ਬੜੀ ਵਧੀਆ ਚੀਜ਼ ਹੈ ਇਹ, ਤੇ ਸਪਲਿਟ ਸਲੀਪ ਦੇ ਵਿੱਚ ਵੀ ਇਹਨੂੰ ਯੂਜ਼ ਕੀਤਾ ਜਾ ਸਕਦਾ। ਪਰ ਜਿਹੜਾ ਨਾ ਤੁਹਾਡਾ ਡਰਾਈਵ ਟਾਈਮ ਨਹੀਂ ਵਧੇਗਾ, ਸਿਰਫ ਉਹੀ ਟਾਈਮ ਵਧੇਗਾ ਜਦੋਂ ਤੁਸੀਂ ਸ਼ਿਪਰ ਜਾਂ ਰਿਸੀਵਰ ਦੇ ਤੁਸੀਂ ਅੜੇ ਹੋ। ਉਹਦੇ ਨਾਲ ਤੁਹਾਨੂੰ ਤਿੰਨ ਆਵਰ ਦੀ ਐਕਸਟਰਾ ਜਿਹੜੀ ਹੈ ਉਹ ਰਾਹਤ ਮਿਲ ਸਕਦੀ ਹੈ। ਅੱਜ ਹੀ F M C S A ਤੇ ਇਹ ਖਬਰ ਅਪਡੇਟ ਹੋਈ ਹੈ। Okay, Trump admin will require SNAP participants to reapply for benefit. ਜਿਹੜੇ ਸਨੈਪ ਦੇ ਬੈਨੀਫਿਟ ਲੈਂਦੇ ਨੇ, ਜਿਹੜੇ ਫੂਡ ਸਟੈਂਪ ਵਗੈਰਾ ਜਿਹੜੇ ਲੈਂਦੇ ਆ, ਉਹਨਾਂ ਦੇ ਉਹਨਾਂ ਨੂੰ ਦੁਬਾਰਾ ਰੀਅਪਲਾਈ ਕਰਨਗੇ, ਜਿਨ੍ਹਾਂ ਦੇ ਬੈਨੀਫਿਟ ਐਸ਼ ਗਵਰਨਮੈਂਟ ਸ਼ਟਡਾਊਨ ਕਰਕੇ ਬੰਦ ਹੋ ਗਏ ਸੀ, ਤੇ ਉਹ ਸਾਰੇ ਹੁਣ ਤੁਹਾਨੂੰ ਰੀਅਪਲਾਈ ਕਰਨੇ ਪੈਣਗੇ ਉਹ। California revoke seventeen thousand commercial driver licenses for immigrants. ਇਹ ਜਿਹੜੀ ਇਹ ਬੜੀ ਵੀ ਚੱਲ ਰਹੀ ਕਾਫੀ ਖਬਰ ਅੱਜ ਕੱਲ੍ਹ, ਜਿਹੜੇ ਸਤਾਰਾਂ ਹਜ਼ਾਰ ਲਾਇਸੈਂਸ ਕਹਿੰਦੇ ਕੈਂਸਲ ਕਰ ਦੇਣੇ ਆ ਕੈਲੀਫੋਰਨੀਆ, ਜਿਹੜੇ ਕਮਰਸ਼ੀਅਲ ਡਰਾਈਵਰ ਲਾਇਸੈਂਸ ਹੈਗੇ ਆ। ਜਿਹੜੇ ਦੋ ਐਕਸੀਡੈਂਟਸ ਹੋਏ, ਉਹਦੇ ਕਰਕੇ ਰੂਲ 'ਚ ਕਾਫੀ ਜ਼ਿਆਦਾ ਤੇਜ਼ੀ ਨਾਲ ਚੇਂਜਸ ਹੋਈਆਂ, ਤੇ ਉਹ ਕਹਿ ਰਹੇ ਨੇ ਬਈ ਆਪਣੇ ਜਿਹੜੇ ਐਲੀਜੀਬਲ ਕੈਟਾਗਰੀਜ਼, ਉਹ ਸਿਰਫ ਉਹੀ ਵੀਜ਼ੇ ਆ, H two A, H two B, E two visas ਹੈਗੀਆਂ ਦੀ ਐਲੀਜੀਬਲ ਕੈਟਾਗਰੀਜ਼ ਆ। ਉਹ ਹੁਣ ਕਹਿੰਦੇ ਜੇ ਰੂਲ ਜਦੋਂ ਇਹ ਇਨਫੋਰਸ ਹੋ ਗਿਆ, ਜਦੋਂ ਜਦੋਂ ਚੰਗੀ ਤਰ੍ਹਾਂ ਇਨਫੋਰਸ ਹੋ ਗਿਆ ਵੀ ਇਹ ਵਰਕ ਪਰਮਿਟਸ ਵਾਲਿਆਂ ਨੂੰ ਟਰੱਕਿੰਗ ਚੋਂ ਇਹਨਾਂ ਨੇ ਕੱਢਣਾ ਹੈ ਕਿਸੇ ਤਰੀਕੇ ਨਾਲ, ਤੇ ਦੋ ਲੱਖ ਨੋਨ ਇਮੀਗ੍ਰੈਂਟਸ ਕਹਿ ਰਹੇ ਨੇ, ਜਿਹੜੇ ਨਾਨ ਸਿਟੀਜ਼ਨ, ਸੌਰੀ, ਜਿਹੜੇ ਦੋ ਲੱਖ ਨਾਨ ਸਿਟੀਜ਼ਨ ਡਰਾਈਵਰਸ ਆ, ਉਹਦੇ ਚੋਂ ਸਿਰਫ ਦਸ ਹਜ਼ਾਰ ਬੰਦਾ ਹੀ ਜਿਹੜਾ ਬਚੇਗਾ, ਜਿਹੜਾ ਸਿਰਫ ਇਹ ਵਾਲੇ ਵੀਜ਼ੇ, ਟ੍ਰੀਟੀ ਵਾਲੇ ਵੀਜ਼ਿਆਂ ਦੇ ਅੰਡਰ ਆਉਂਦਾ, H two A ਜਾਂ H two B ਜਾਂ E two visa, ਤੇ ਬਾਕੀ ਸਾਰੇ ਜਿਹੜੇ ਵਰਕ ਪਰਮਿਟਸ ਵਾਲੇ ਆ ਉਹ ਸਿਰਫ ਉਹ ਸਾਰੇ ਨਿਕਲ ਜਾਣਗੇ। ਇੱਕ ਲੱਖ ਨੱਬੇ ਹਜ਼ਾਰ ਉਹਦਾ ਨੰਬਰ ਹੈਗਾ ਹੁਣ ਇਸ ਟਾਈਮ, ਤੇ ਟੋਟਲ ਦੋ ਲੱਖ ਆ। ਦੋ ਲੱਖ ਚੋਂ ਕਹਿੰਦੇ ਦਸ ਹਜ਼ਾਰ ਬੰਦਾ ਐਲੀਜੀਬਲ ਹੋਏਗਾ ਤੇ ਇੱਕ ਲੱਖ ਨੱਬੇ ਹਜ਼ਾਰ ਆ ਜਿਹੜਾ ਉਹ ਨਿਕਲ ਜਾਏਗਾ। ਇਹ ਜਿਹੜਾ ਰੂਲ ਜਦੋਂ ਚੰਗੀ ਤਰ੍ਹਾਂ ਇਨਫੋਰਸ ਹੋ ਗਿਆ, ਜੱਜ ਨੇ ਰੋਕਿਆ ਤਾਂ ਹੋਇਆ, ਪਰ ਤੁਹਾਨੂੰ ਪਤਾ ਟੈਂਪਰੇਰੀ ਰੋਕਿਆ। ਉਹਦੀ ਵੀ ਅੱਗੇ ਮੈਂ ਰੀਜ਼ਨਿੰਗ ਤੁਹਾਨੂੰ ਦੱਸਦਾ ਥੋੜੀ ਦੇਰ ਤੱਕ। ਟਰਾਂਸਪੋਰਟੇਸ਼ਨ ਸੈਕਟਰੀ ਨੇ ਇਹਨੂੰ ਟਿਪ ਆਫ the iceberg ਦੱਸਿਆ। ਉਹ ਕਹਿੰਦੇ ਜਿਹੜੇ ਆਈਸਬਰਗ, ਆਈਸ ਦਾ ਜਿਹੜਾ ਪਹਾੜ ਹੁੰਦਾ, ਇਹ ਸਿਰਫ ਉਹਦੀ ਟਿਪ ਹੈ। ਅਸੀਂ ਚੰਗੀ ਤਰ੍ਹਾਂ ਇਹ ਜਿਹੜੇ ਡਰਾਈਵਰਸ ਹੈ ਜਿਹੜੇ ਇਲੀਗਲ, ਉਹ ਕਹਿ ਰਹੇ ਨੇ, ਖੈਰ ਇਲੀਗਲ ਤਾਂ ਹੈ ਨਹੀਂ, ਵਰਕ ਪਰਮਿਟ ਤਾਂ ਹੈਗੇ ਇਹਨਾਂ ਕੋਲ, ਪਰ ਉਹਨਾਂ ਨੇ ਕਿਹਾ ਵੀ ਜਿਹੜੇ ਇਲੀਗਲ ਡਰਾਈਵਰਸ ਹੈਗੇ ਇਹ ਵਾਲੇ।
ਇਹਨਾਂ ਨੂੰ ਆਪਾਂ ਕਹਿੰਦੇ ਚੰਗੀ ਤਰ੍ਹਾਂ ਇੰਡਸਟਰੀ ਜੋ ਟਰੱਕਿੰਗ ਇੰਡਸਟਰੀ ਤੋਂ ਚੰਗੀ ਤਰ੍ਹਾਂ ਵੀਲ ਚੋਂ ਬਾਹਰ ਕੱਢਾਂਗੇ, ਚਾਹੇ ਉਹ ਕਮਰਸ਼ੀਅਲ ਡਰਾਈਵਰ ਚਲਾ ਰਹੇ ਆ ਜਾਂ ਉਹ ਆਪਣੇ ਅ, ਸ- ਅ, ਸਕੂਲ ਬੱਸਾਂ ਖਾਸ ਕਰ ਚਲਾ ਰਹੇ ਆ, ਉਹਨਾਂ ਨੂੰ ਆਪਾਂ ਇਹਨਾਂ ਚੋਂ ਬਾਹਰ ਕੱਢਾਂਗੇ ਜਿਹੜੇ ਵਰਕ ਪਰਮਿਟਸ ਵਾਲੇ ਹੈਗੇ ਆ। ਤੇ ਵਰਕ ਪਰਮਿਟ ਦੀਆਂ ਇਹਦਾ ਰੀਜ਼ਨ ਉਹਨਾਂ ਨੇ ਇਹੀ ਦੱਸਿਆ ਵੀ ਜਿਹੜੀਆਂ ਵਰਕ ਪਰਮਿਟ ਦੀਆਂ ਡੇਟਸ ਆ ਉਹ ਘੱਟ ਹੈ ਤੇ ਲਾਇਸੈਂਸ ਦੀਆਂ ਜਿਹੜੇ ਲਾਇਸੈਂਸ ਆ ਉਹ ਬਾਅਦ ਚੋਂ ਐਕਸਪਾਇਰ ਹੁੰਦੇ ਆ ਤੇ ਵਰਕ ਪਰਮਿਟ ਪਹਿਲਾਂ ਐਕਸਪਾਇਰ ਹੋ ਜਾਂਦੇ। ਇਹ ਉਹਨਾਂ ਨੇ ਉਹਦਾ ਰੀਜ਼ਨ ਦੱਸਿਆ ਬਈ ਅਹ, ਜਿਹੜਾ ਇਹ ਸਾਰਾ ਚੇਂਜਸ ਆ ਰਹੇ ਉਹਦੇ ਕਰਕੇ। ਇਹ ਨਵੀਂ ਖਬਰ ਹੈ ਇੱਕ ਹੋਰ। Border Patrol plans to expand Trump's immigration crackdown to Charlotte, North Carolina and New Orleans, Louisiana with with armored vehicles and special agents. ਅੱਛਾ, ਜਿੱਦਾਂ ਹੁਣ ਨਿਊਯਾਰਕ ਦੇ ਵਿੱਚ ਜਾਂ ਸ਼ਿਕਾਗੋ 'ਚ ਕਾਫੀ ਜ਼ਿਆਦਾ ਸਖਤੀ, ਹੁਣ ਨਾਰਥ ਕੈਰੋਲਾਈਨਾ, ਸ਼ਾਰਲੇਟ ਦੇ ਵਿੱਚ ਤੇ ਆਪਣੇ ਜਿਹੜੇ ਨਿਊ ਔਰਲੀਅਨਸ ਜਿਹੜਾ ਲੁਜ਼ੀਆਨਾ 'ਚ ਹੈਗਾ, ਉਹਦੇ ਵਿੱਚ ਸਖਤੀ ਕਰਨ ਜਾ ਰਹੇ, ਜਿੱਥੇ ਫੌਜ ਵਾਂਗੂ ਫੌਜ ਦੇ ਜਿਹੜੇ ਆਰਮਡ ਵਾਹੀਕਲਸ ਹੁੰਦੇ ਆ, ਹਮਰਸ ਵਗੈਰਾ, ਹਮਵੀਜ਼ ਵਗੈਰਾ ਹੁੰਦੇ ਜਿਹੜੇ, ਤੇ ਜਿਹੜੇ ਸਪੈਸ਼ਲ ਏਜੰਟਸ ਆ ਉੱਥੇ ਤੁਹਾਨੂੰ ਪਤਾ ਜਿਹੜੇ ਅੱਜਕੱਲ੍ਹ ਘੁੰਮ ਰਹੇ ਮਾਸਕ ਵਾਲੇ, ਇਹ ਸਾਰੇ ਉਹ ਕਹਿੰਦੇ ਉੱਥੇ ਭੇਜਾਂਗੇ। ਤੇ ਇਹ ਹੁਣ ਸਖਤੀ ਹੁਣ ਪੂਰੀ ਜ਼ੋਰਾਂ ਤੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਅੱਜਕੱਲ੍ਹ ਕਾਫੀ ਜ਼ਿਆਦਾ ਜ਼ੋਰਾਂ 'ਚ ਚੱਲ ਰਹੀ ਆ। T S A agents T S A agents who worked during shutdown to get ten thousand bonuses, Kristi Noem says. Kristi Noem ਨੇ ਕਿਹਾ, ਜਿਹੜੀ ਆਪਣੇ ਸੈਕਟਰੀ ਹੈ ਹੋਮਲੈਂਡ ਸਿਕਿਉਰਿਟੀ ਦੀ, ਉਹਨਾਂ ਨੇ ਕਿਹਾ ਵੀ ਦਾ- ਜਿਹੜੇ ਬੰਦੇ ਨੇ ਡਿਊਰਿੰਗ ਦਾ ਸ਼ਟਡਾਊਨ, ਜਦੋਂ ਗਵਰਨਮੈਂਟ ਸ਼ਟਡਾਊਨ ਹੋਈ ਸੀ, ਉਹ ਚ ਕੰਮ ਕੀਤਾ, ਉਹਨਾਂ ਨੂੰ ਦਸ ਉਹਨਾਂ ਨੂੰ ਜਿਹੜੀ ਬੈਕ ਪੇ ਹੈ ਉਹ ਤਾਂ ਮਿਲਣੀ ਮਿਲਣੀ ਹੈ, ਹੁਣ ਦੀ ਪੇ ਵੀ ਮਿਲਣੀ ਹੈ ਤੇ ਦਸ ਹਜ਼ਾਰ ਡਾਲਰ ਬੋਨਸ ਮਿਲੇਗਾ ਜਿਹੜੇ ਬੰਦਿਆਂ ਨੇ ਜਾਂ ਜਿਹੜੇ ਏਅਰ ਟ੍ਰੈਫਿਕ ਕੰਟਰੋਲਰਸ ਨੇ ਕੰਮ ਕਰਕੇ ਕੰਮ ਚਲਾਇਆ। ਤੇ ਫਲਾਈਟਸ ਤਾਂ ਚਲੋ ਹਜੇ ਵੀ ਥੋੜ੍ਹੀਆਂ ਬੈਕ ਟੂ ਨਾਰਮਲ ਜਿਹੜਾ ਹੋਣ ਨੂੰ ਥੋੜ੍ਹਾ ਟਾਈਮ ਤਾਂ ਲੱਗ ਹੀ ਜਾਂਦਾ ਹੁਣ। ਤੇ ਇਹ ਤਾਂ ਬੜਾ ਵਧੀਆ ਮੇਰੇ ਹਿਸਾਬ ਨਾਲ ਸਟੈਪ ਹੈ ਵੀ ਦਸ ਹਜ਼ਾਰ ਡਾਲਰ ਤਾਂ ਬਹੁਤ, it's a big help we ਦਸ ਹਜ਼ਾਰ ਡਾਲਰ ਤੁਹਾਨੂੰ ਪਤਾ ਕਾਫੀ ਅੱਜਕੱਲ੍ਹ ਮੈਟਰ ਕਰਦਾ। ਹਾਂ। ਤੇ federal crackdown coming, who can't pass English test may lose their licenses. ਤੇ ਉਹੀ ਜਿਹੜੇ ਇੰਗਲਿਸ਼ ਦੇ ਟੈਸਟ ਜਿਹੜੇ ਆਪਣੇ ਚੱਲ ਰਹੇ ਆ, ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਦੇ ਟੈਸਟ ਹੈ, ਜਿਹੜਾ ਨਹੀਂ ਪਾਸ ਕਰਦਾ, ਹੁਣ ਵਰਕ ਪਰਮਿਟ ਤੇ ਜਿਹੜੇ ਬੰਦੇ ਤੇ ਚਲਾਈ ਜਾ ਰਹੇ ਨੇ ਹਜੇ ਤੱਕ ਵੀ, ਉਹਨਾਂ ਦੇ ਜਿੱਦਾਂ ਰੋਕ ਕੇ ਟੈਸਟ ਲਿਆ ਜਾ ਰਿਹਾ, ਜੇ ਉਹ ਟੈਸਟ ਨਹੀਂ ਪਾਸ ਕਰਦੇ, they are in big trouble. ਉਹ ਤਾਂ ਬ- ਬੰਦੇ ਕੇ ਮੈਂ ਖਬਰਾਂ ਸੁਣ ਰਿਹਾ, ਬੰਦੇ ਕਹਿੰਦੇ ਡਿਪੋਰਟ ਵੀ ਹੋ ਸਕਦੇ ਆ, ਕਿਉਂਕਿ ਆ, ਇੱਕ ਤਾਂ ਵਰਕ ਪਰਮਿਟ ਨਾਨ ਡੋਮਿਸਾਈਲ ਉਹਨਾਂ ਨੇ ਕਿਹਾ ਤਾਂ ਨਹੀਂ ਚਲਾ ਸਕਦੇ, ਪਰ ਹੁਣ ਜੱਜ ਨੇ ਥੋੜ੍ਹੀ ਦੇਰ ਲਈ ਰੋਕ ਲਾਈ ਹੋਈ, ਉਹਦੇ ਕਰਕੇ ਤਾਂ ਚਲੋ ਥੋੜ੍ਹੀ ਰਾਹਤ ਮਿਲੀ ਹੈ, ਪਰ ਉਹ ਤਾਂ ਟੈਂਪਰੇਰੀ ਹੈ ਤੇ ਉਹਦਾ ਰੀਜ਼ਨ ਵੀ ਅੱਗੇ ਆ ਰਿਹਾ ਅਗਲੀ ਖਬਰ 'ਚ। ਪਰ ਉਹਨਾਂ ਨੇ ਕਿਹਾ ਜਿਹੜੇ English test, English language proficiency ਆ, ਇਹ ਥੋੜ੍ਹੇ ਜ਼ਿਆਦਾ ਉਹਦੇ ਵੱਲ ਹੁਣ ਜ਼ਿਆਦਾ ਟਫ ਹੋ ਰਹੇ ਆ, ਕਿਉਂਕਿ ਇਹ ਤਾਂ ਰੂਲ ਉੱਨੀ ਸੌ ਉਨਤਾਲੀ ਦਾ ਬਣਿਆ ਹੋਇਆ ਤੇ ਹੁਣ ਇਹਨਾਂ ਨੇ ਚੰਗੀ ਤਰ੍ਹਾਂ ਇਹਨੂੰ ਇੰਪਲੀਮੈਂਟ ਕਰਤਾ। ਜਿਹੜਾ ਉੱਧਰ ਨਹੀਂ ਤੇ ਇੱਧਰੋਂ ਸਹੀ, ਇੱਧਰੋਂ ਫੜ ਕੇ ਹੁਣ ਕੱਢਣਗੇ ਇਹ ਬੰਦੇ ਬਾਹਰ। ਇਹ ਸ਼ਿਕਾਗੋ ਟ੍ਰਿਬਿਊਨ ਦੀ ਖਬਰ ਆ। ਕਹਿੰਦੇ ਸਿਰਫ ਦੋ ਜਿਹੜੇ ਬੰਦੇ ਮਿਡਵੇ ਆਪਰੇਸ਼ਨ ਮਿਡਵੇ ਬਲਿਟਸ ਚਲਾਇਆ ਸੀ ਇਹ ਆਪਣੇ ਸ਼ਿਕਾਗੋ ਦੇ ਵਿੱਚ।
ਅਹ, ਜਿਹੜੇ ਇਲੀਗਲਸ ਨੂੰ ਫੜਨ ਲਈ, ਤੇ ਉਹ 'ਚ ਕਹਿੰਦੇ ਸੀ ਵਰਸਟ ਆਫ ਦਾ ਵਰਸਟ ਫੜਨਾ। ਪਰ ਜਿਹੜੇ ਡੀਓਜੇ, ਡਿਪਾਰਟਮੈਂਟ ਆਫ ਜਸਟਿਸ ਦਾ ਕਹਿੰਦੇ ਰਿਕਾਰਡ ਇਹ ਕਹਿ ਰਿਹਾ, ਉਹ 'ਚ ਸਿਰਫ ਦੋ ਪੁਆਇੰਟ ਛੇ ਪਰਸੈਂਟ ਹੀ ਬੰਦੇ ਨੇ ਜਿਹੜੇ ਆਪਣੇ ਕ੍ਰਿਮੀਨ ਕੋਈ ਕ੍ਰਿ- ਜਿਹਨਾਂ ਨੇ ਕ੍ਰਾਈਮ ਕੀਤਾ ਜਾਂ ਕ੍ਰਿਮੀਨਲਸ ਹੈ। ਬਾਕੀ ਦੇ ਸਾਰੇ ਜਿਹੜੇ ਬੰਦੇ ਉਹ ਕਹਿੰਦੇ ਹਾਰਡ ਵਰਕਿੰਗ ਬੰਦੇ ਹੈਗੇ ਆ, ਤੇ ਉਹਨਾਂ ਨੂੰ ਵੀ ਜਿਹੜੇ ਹਾਰਡ ਵਰਕਿੰਗ ਆ, ਵਰਸਟ ਆਫ ਦਾ ਵਰਸਟ ਨਹੀਂ ਹੈਗੇ। ਇਹ ਸਿਰਫ ਦੋ ਪੁਆਇੰਟ ਛੇ ਪਰਸੈਂਟ ਬੰਦੇ ਨੇ ਜਿਹੜੇ ਕ੍ਰਿਮੀਨਲ ਨੇ, ਤੇ ਇਹ ਸਾਰਿਆਂ ਨੂੰ ਫੜੀ ਜਾ ਰਹੇ ਨੇ ਇਹ। ਤੇ ਅੱਛਾ, gre great opportunity who wants to learn car making. Ford ਵਾਲੇ ਨੇ ਕਿਹਾ ਬਈ, ਜਿਹੜੇ ਫੋਰਡ ਦਾ ਸੀਈਓ ਹੈ, ਉਹਨਾਂ ਨੇ ਕਿਹਾ ਬਈ ਅ, ਉਹ ਪੰਜ ਹਜ਼ਾਰ ਜੋਬਾਂ ਫਿਲ ਨਹੀਂ ਕਰ ਸਕਦੇ ਕਰ ਸਕ ਰਹੇ, ਜਿਹੜੇ ਗੱਡੀਆਂ ਅਸੈਂਬਲ ਕਰਨੇ ਅਸੈਂਬਲ ਕਰਨ ਵਾਲੇ ਬੰਦੇ ਆ ਜਾਂ ਜਿਹੜੇ ਇਸ ਤਰ੍ਹਾਂ ਦੀ ਲੇਬਰ ਅੱਜ ਕੱਲ੍ਹ ਕੋਈ ਕੰਮ ਨਹੀਂ ਕਰਨਾ ਚਾਹ ਰਿਹਾ, ਵੀ ਗੱਡੀਆਂ ਜਿਹੜੇ ਅਸੈਂਬਲ ਕਰਨਾ ਚ- ਅ, ਜਾਣਦੇ ਆ ਜਾਂ ਜਿਹੜੇ ਮਕੈਨਿਕਸ ਆ, ਉਹਨਾਂ ਨੂੰ ਪੰਜ ਹਜ਼ਾਰ ਬੰਦੇ ਦੀ ਲੋੜ ਆ। Ford C E O Jim uh, Farley that he can't fill five thousand mechanic job paying one hundred twenty k per year. ਇੱਕ ਲੱਖ ਵੀਹ ਹਜ਼ਾਰ ਡਾਲਰ ਸਾਲ ਦੀ ਇਹਦੀ ਇਨਕਮ ਹੈ, ਜਿਹੜੇ ਬੰਦੇ ਨੂੰ ਕਾਰ ਅਸੈਂਬਲੀ ਕਰਨੀ ਅਹ, ਜ- ਜਾਣਦਾ ਜਾਂ ਮਕੈਨਿਕ ਆ, ਜਾਂ ਉਹ ਕਹਿੰਦੇ ਆਪਾਂ ਵਿਲਿੰਗ ਟੂ ਟ੍ਰੇਨਡ ਵੀ ਹੈਗੇ ਆ। ਹੁਣ ਜਿਹੜੇ ਜਿਹੜੇ ਫੋਰਡ ਦੀ ਫੈਸਿਲਿਟੀਜ਼ ਦੇ ਲਾਗੇ ਰਹਿੰਦੇ, ਜਿੱਥੇ ਤਾਂ ਇਹ ਕਾਰ ਮੈਨੂਫੈਕਚਰਿੰਗ ਹੁੰਦੀ ਹੈ ਫੋਰਡ ਦੀ ਜਾਂ ਪਿਕਅਪ ਟਰੱਕਸ ਹੁੰਦੇ, ਜ਼ਿਆਦਾ ਤਾਂ ਮਿਸ਼ੀਗਨ 'ਚ ਹੀ ਆ, ਤੇ ਹੋਰ ਕਈ ਸਟੇਟਾਂ 'ਚ ਵੀ ਹੋਣਗੇ ਜਿਹਨਾਂ ਦੀ ਮੈਨ- ਮੈਨੂੰ ਇੰਨੀ ਕੋਈ ਖਾਸ ਅਵੇਅਰਨੈਸ ਨਹੀਂ ਹੈਗੀ। ਬਟ ਉਹ ਕਹਿ ਰਹੇ ਨੇ ਹੁਣ ਜਿਹੜੇ ਉਹ ਕਹਿੰਦੇ ਸਾਡੀ ਕੰਟਰੀ ਟਰਬਲ 'ਚ ਹੈ, ਵੀ ਆਪਾਂ ਇਦਾਂ ਦੇ ਬੰਦੇ ਨਹੀਂ ਲੱਭ ਸਕ ਰਹੇ ਜਿਹਨਾਂ ਨੂੰ ਆਪਾਂ ਟ੍ਰੇਨ ਵੀ ਕਰਨਾ ਚਾਹੁੰਦੇ ਆ ਤੇ ਇੱਕ ਲੱਖ ਵੀਹ ਹਜ਼ਾਰ ਡਾਲਰ ਦੇਣਾ ਚਾਹੁੰਦੇ ਆ, ਲੋਕੀ ਤਾਂ ਵੀ ਨਹੀਂ ਸਾਨੂੰ ਮਿਲ ਰਹੇ ਪ੍ਰੋਪਰ ਇੱਥੇ ਕੰਮ ਕਰਨ ਵਾਲੇ, ਤੇ ਪੰਜ ਹਜ਼ਾਰ ਉਹਨਾਂ ਦਾ ਵਰਕਰ ਸ਼ਾਰਟ ਹੈ ਇਸ ਟਾਈਮ ਤੇ। ਉਹਨਾਂ ਨੇ ਕਿਹਾ ਬਈ our country is in big trouble, America big trouble 'ਚ ਹੈ, ਕਿਉਂਕਿ ਇੱਥੇ ਲੋਕੀ ਇਹ ਕੰਮ ਨਹੀਂ ਕਰਨਾ ਚਾਹ ਰਹੇ। ਤੇ ਪ੍ਰੈਜ਼ੀਡੈਂਟ ਟਰੰਪ ਨੇ ਵੀ ਪਿੱਛੇ ਜੇ ਫੌਕਸ ਦੀ ਲੋਰਾ ਇੰਗਰਮ ਗਈ ਸੀ ਉੱਥੇ ਉਹਨਾਂ ਦੇ ਵਾਈਟ ਹਾਊਸ 'ਚ, ਤੇ ਉਹਨਾਂ ਨੇ ਉਹਦੀ ਇੰਟਰਵਿਊ ਕੀਤੀ ਫੌਕਸ ਵਾਲੀ ਨੇ। ਉਹ ਕਹਿੰਦੀ ਵੀ ਅਮਰੀਕਨਸ ਨੂੰ ਪਹਿਲਾਂ ਐਚ ਵਨ ਬੀ ਨਾਲੋਂ ਪਹਿਲਾਂ ਅਮਰੀਕਨਸ ਨੂੰ ਪ੍ਰਾਇਓਰਟੀ ਮਿਲਣੀ ਚਾਹੀਦੀ ਜੌਬਸ ਲਈ, ਕਿਉਂਕਿ ਇੱਥੇ ਅਹ, ਕਾਫੀ ਟੈਲੈਂਟ ਹੈਗਾ। ਪ੍ਰੈਜ਼ੀਡੈਂਟ ਟਰੰਪ ਨੇ ਕਿਹਾ, "No you don't, no we don't," ਵੀ ਸਾਡੇ ਕੋਲ ਇੱਥੇ ਇਨਫ ਟੈਲੈਂਟ ਨਹੀਂ ਹੈਗਾ, ਸਾਨੂੰ ਜਿਹੜੇ ਸਪੈਸ਼ਲ ਟੈਲੈਂਟ ਵਾਲੇ ਬੰਦੇ ਆ ਬਾਹਰੋਂ ਲਿਆਉਣਾ ਪੈਂਦਾ। ਤੇ ਹੁਣ ਜਿਹੜੇ ਥੋੜੇ ਪ੍ਰੈਜ਼ੀਡੈਂਟ ਟਰੰਪ ਦਾ ਜਿਹੜਾ ਮੈਗਾ ਬੇਸ ਵੀ ਹੈ, ਉਹ ਥੋੜਾ ਇਹ ਚੀਜ਼ ਤੋਂ ਅਪਸੈਟ ਚੱਲ ਰਿਹਾ, ਹਾਂ ਬਈ ਇਹਨਾਂ ਨੇ ਕਹਿ ਦਿੱਤਾ ਵੀ ਸਾਡੇ ਕੋਲ ਬੰਦੇ ਨਹੀਂ ਹੈਗੇ। ਸੋ ਉਹਨਾਂ ਨੇ ਫਿਰ ਥੋੜਾ ਯੂ ਟਰਨ ਜਿਹਾ ਮਾਰਿਆ ਵੀ ਸਾਨੂੰ ਐਚ ਵਨ ਬੀ ਵਾਲੇ ਤੇ ਟੈਲੈਂਟਡ ਵਰਕਰ ਦੂਜੇ ਕੰਟਰੀਆਂ ਤੋਂ ਸਾਨੂੰ ਚਾਹੀਦੇ ਆ ਇਸ ਟਾਈਮ। ਤੇ ਉਹਨਾਂ ਨੇ ਉਹ 'ਚ ਉਹਦਾ ਵੀ ਜ਼ਿਕਰ ਕੀਤਾ ਜਿਹੜਾ ਬੈਟਰੀ ਦਾ, ਹੁੰਡਾਈ ਦਾ ਬੈਟਰੀ ਪਲਾਂਟ ਤੇ ਛਾਪਾ ਵੱਜਿਆ ਸੀ, ਤੇ ਉਹਦੇ ਵਿੱਚ ਚਾਰ ਸੌ ਬੰਦਾ ਸਾਊਥ ਕੋਰੀਅਨ ਜਿਹੜਾ ਫੜਿਆ ਗਿਆ ਸੀ ਤੇ ਡਿਪੋਰਟ ਕਰਤਾ ਸੀ ਇਹਨਾਂ ਨੇ। ਉਹਨਾਂ ਨੇ ਐਗਜ਼ਾਮਪਲ ਦਿੱਤੀ ਵੀ ਬੈਟਰੀ ਬਣਾਉਣੀ ਬਹੁਤ ਟਫ ਹੈ, ਜਿਹੜੀਆਂ ਕਾਰ ਦੀਆਂ ਬੈਟਰੀਜ਼ ਹੁੰਦੀਆਂ ਬਣਾਉਣੀਆਂ ਬਹੁਤ ਟਫ ਹੈ, ਇਹਨਾਂ ਦਾ ਇੱਕ ਸਪੈਸ਼ਲ ਪ੍ਰੋਸੀਜਰ ਹੈ, ਇਹਦੇ ਲਈ ਸਪੈਸ਼ਲ ਤੁਹਾਨੂੰ ਸਕਿੱਲਸ ਚਾਹੀਦੀਆਂ ਹੁੰਦੀਆਂ ਕਾਰ ਦੀਆਂ ਬੈਟਰੀਜ਼ ਬਣਾਉਣ ਲਈ। ਤੇ ਇਹ ਸਾਡੇ ਬੰਦੇ ਜਿਹੜੇ ਇੱਥੇ ਕਹਿੰਦੇ ਹੁਣ ਜੇ ਕੋਈ ਕਹਿੰਦੇ ਬੰਦਾ ਇੱਥੇ, ਉਹਨਾਂ ਨੇ ਐਗਜ਼ਾਮਪਲ ਦਿੱਤੀ ਵੀ ਇੱਥੇ ਕੋਈ ਬੰਦਾ ਹੁਣ ਆਪਣੇ ਅਨਇੰਪਲੋਇਮੈਂਟ ਕਲੈਕਟ ਕਰ ਰਿਹਾ, ਘਰੇ ਬੈਠਾ ਪੈਸੇ ਲੈ ਰਿਹਾ ਤੇ ਜੌਬ ਉਹਦੀ ਚੱਲ ਗਈ ਹੈ ਜਾਂ ਕਿੱਦਾਂ, ਤੇ ਉਹ ਕੰਮ ਨਹੀਂ ਕਰਨਾ ਚਾਹ ਰਿਹਾ, ਉਹਨੂੰ ਕਹਿੰਦੇ ਆਪਾਂ ਹੁਣ ਮਿਜ਼ਾਈਲ ਬਣਾਉਣ ਲਈ ਫੈਕਟਰੀ ਥੋੜੀ ਭੇਜ ਦਿਆਂਗੇ। ਉਹਨਾਂ ਨੇ ਇਹ ਚੀਜ਼ ਦੀ ਐਗਜ਼ਾਮਪਲ ਦਿੱਤੀ ਵੀ ਸਾਨੂੰ ਥੋੜਾ ਬਹੁਤਾ ਫੋਰਨ ਦਾ ਟੈਲੈਂਟ ਵੀ ਐਕਸੈਪਟ ਕਰਨਾ ਪਏਗਾ। ਤੇ ਖੈਰ ਬੜਾ ਵੱਡਾ ਇਹ ਚੇਂਜ ਹੈ। ਪਹਿਲਾਂ ਤਾਂ ਪਾਲਿਸੀ ਇਹ ਸੀ ਵੀ ਹਾਂ ਵੀ H one B ਤੇ ਤੇ ਉਹ ਬਸ ਸਾਰਾ ਖਤਮ ਕਰ ਦਿਓ ਵਿਦ ਇਨ ਸੈਕਿੰਡਸ। ਤੇ ਹੁਣ ਇਦਾਂ ਉਹਨਾਂ ਨੇ ਕਿਹਾ, ਪ੍ਰੈਜ਼ੀਡੈਂਟ ਟਰੰਪ ਦੇ ਆਪਣੇ ਵਰਡਸ ਆ ਇਹ। ਅੱਛਾ, court blocks new rule limiting which immigrants can get commercial driver license. ਅੱਛਾ, ਉਹ ਜਿਹੜੇ ਵਾਸ਼ਿੰਗਟਨ ਡੀਸੀ ਦੇ ਸਰਕਟ ਕੋਰਟ ਨੇ ਬਲੌਕ ਕੀਤਾ ਹੈ ਰੂਲ ਵੀ ਹਾਂ ਵੀ ਕਿਹੜਾ ਉਹ ਜਿਹੜਾ ਰਿਵੇਰਾ ਲੁਜਾਨ ਸੀਗਾ, ਉਹਨੇ ਆਪਣਾ ਲਾਅ ਸੂਟ ਫਾਈਲ ਕੀਤਾ ਸੀ ਬਈ ਜਿਹੜੇ ਬਈ ਉਹ ਡਾਕਾ ਦੇ ਅੰਡਰ ਡਾਕਾ ਰੈਸਿਪੀਐਂਟ ਹੈ, ਵੀ ਛੋਟੇ ਹੁੰਦੇ ਇੱਥੇ ਆ ਗਿਆ ਸੀ ਤੇ ਉਹ ਪ੍ਰੋਪਰ ਇੰਗਲਿਸ਼ ਬੋਲਦਾ, ਤੇ ਉਹਦਾ ਸੀਡੀਐਲ ਕਿਉਂ ਲਿਆ ਗਿਆ? ਉਹਨੂੰ ਜਿਹੜੇ ਦੂਜੇ ਵਰਕ ਪਰਮਿਟਸ ਵਾਲੇ, ਪੋਲੀਟੀਕਲ ਅਸਾਈਲਮ ਵਾਲੇ ਹੈਗੇ ਆ, ਇਹਨਾਂ ਦੀ ਕੈਟਾਗਰੀ 'ਚ ਨਾ ਪਾਇਆ ਜਾਵੇ। ਤੇ ਉਹਨੇ ਲਾਅ ਸੂਟ ਫਾਈਲ ਕੀਤਾ ਸੀ, ਜਿਹਦੇ ਕਰਕੇ ਡੀਸੀ ਸਰਕਟ ਕੋਰਟ ਦੇ ਜੱਜ ਨੇ ਉਹਨੂੰ ਬਲੌਕ ਕਰਤਾ ਸੀ ਪੂਰੇ ਇਹ ਜਿਹੜਾ ਚੱਲ ਰਿਹਾ। ਉਹਨਾਂ ਨੇ ਫਿਰ ਕੋਰਟ ਨੇ ਕੀ ਕਿਹਾ ਇਸ ਦੀ ਵਿੱਚ? ਕੋਰਟ ਨੇ ਕਿਹਾ ਵੀ ਜਿਹੜੀ ਫੈਡਰਲ ਗਵਰਨਮੈਂਟ ਨੇ ਸਾਨੂੰ ਪ੍ਰੋਪਰਲੀ ਇਹ ਨਹੀਂ ਦੱਸਿਆ, ਇਹ ਪ੍ਰੂਵ ਨਹੀਂ ਕੀਤਾ ਵੀ ਜੇ ਆਪਾਂ ਵਰਕ ਪਰਮਿਟ ਵਾਲੇ ਬੰਦੇ ਕੱਢ ਦਿੰਦੇ ਆ, ਰੋਡ ਤੋਂ ਹਟਾ ਦਿੰਦੇ ਆ, ਤੇ ਉਹਨਾਂ ਟਰੱਕਿੰਗ ਕਿੱਦਾਂ ਸੇਫ ਹੋ ਜੂਗੀ ਤੇ ਰੋਡਸ ਕਿੱਦਾਂ ਸੇਫ ਹੋ ਜੂਗੀ, ਸਾਨੂੰ ਇਹ ਚੀਜ਼ ਐਕਸਪਲੇਨ ਕਰੋ। ਜੱਜ ਨੇ ਇਹ ਕਿਹਾ ਵੀ ਤੁਸੀਂ ਸਾਨੂੰ, ਐਫਐਮਸੀਐਸਏ ਨੂੰ ਇਹ ਕਿਹਾ ਵੀ ਤੁਸੀਂ ਸਾਨੂੰ ਇਹ ਦੱਸਣ ਚ ਫੇਲ ਰਹੇ ਹੋ ਵੀ ਜੇ ਆਪਾਂ ਜਿਹੜੇ ਬੰਦੇ ਵਰਕ ਪਰਮਿਟਸ ਤੇ ਨੇ ਜਾਂ ਇਹ ਇਦਾਂ ਨੇ, ਇਹਨਾਂ ਨੂੰ ਜੇ ਆਪਾਂ ਕੱਢ ਦਿਆਂਗੇ ਬਾਹਰ ਟਰੱਕਿੰਗ ਚੋਂ, ਤੇ ਇਹ ਰੋਡ ਨੂੰ ਕਿੱਦਾਂ ਸੇਫ ਹੋ ਇੱਦਾਂ ਰੋਡਸ ਕਿੱਦਾਂ ਸੇਫ ਹੋ ਜਾਣਗੀਆਂ? ਕਿਉਂਕਿ ਇਹ ਤਾਂ ਤੁਹਾਨੂੰ ਪਤਾ ਫਿਊਅਰ ਐਕਸੀਡੈਂਟਸ ਆਪਣੇ ਬੰਦਿਆਂ ਨੇ ਕੀਤੇ ਹੈਗੇ। ਖੈਰ, ਤੇ ਕਹਿੰਦੇ ਜਿਹੜੇ ਪੰਜ ਪਰਸੈਂਟ ਹੈਗੇ ਟੋਟਲ ਟੋਟਲ ਟਰੱਕਿੰਗ ਜਿਹੜੀ ਸਾਰੀ ਇੰਡਸਟਰੀ ਹੈਗੀ, ਉਹਦੇ 'ਚ ਸਿਰਫ ਟੋਟਲ ਪੰਜ ਪਰਸੈਂਟ ਇਮੀਗ੍ਰੈਂਟਸ ਨੇ ਜਿਹੜੇ ਟਰੱਕ ਚਲਾਉਂਦੇ ਨੇ, ਵਿੱਚੋਂ ਪੁਆਇੰਟ ਜ਼ੀਰੋ ਪੁਆਇੰਟ ਜ਼ੀਰੋ ਦੋ ਪਰਸੈਂਟ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਸੀਰੀਅਸ ਐਕਸੀਡੈਂਟ ਕੀਤੇ, ਤੇ ਇਹਦੇ ਕਰਕੇ ਆਪਾਂ ਸਾਰਿਆਂ ਨੂੰ ਇਦਾਂ ਕਮਰਸ਼ੀਅਲ ਡਰਾਈਵਰ ਲਾਇਸੈਂਸ ਦੇਣੇ ਨਹੀਂ ਬੰਦ ਕਰ ਸਕਦੇ। ਤੇ ਉਹ ਖੈਰ ਹੁਣ ਦੂਜੀਆਂ ਗੱਲਾਂ ਵੀ ਹੈਗੀਆਂ ਵੀ ਹਾਂ ਵੀ ਇਹ ਐਸੇ ਫੈਡਰਲ ਥਿੰਗ ਹੈਗੀ, ਟਰੱਕਿੰਗ ਹੈਗੀ ਜਿਹੜੀ, ਤੇ ਪਲੱਸ ਜਿਹੜੇ ਦੂਜੀ ਕੰਟਰੀਆਂ ਚੋਂ ਆਉਂਦੇ ਨੇ, ਜਿੱਦਾਂ ਹੁਣ ਕੋਈ ਦੋ ਹਜ਼ਾਰ ਤੇਈ ਚ ਆਇਆ ਤੇ ਟਰੱਕ ਚਲਾਉਣ ਲੱਗ ਪਿਆ ਦੋ ਸਾਲ ਦੇ ਵਿੱਚ ਹੀ ਜਾਂ ਕਿੱਦਾਂ, ਤੇ ਉਹ ਫਿਰ ਉਹ ਇਹ ਕਹਿ ਰਹੇ ਵੀ ਹਾਂ ਵੀ ਇਹਨੂੰ ਇੰਨਾ ਕਾਰ ਡਰਾਈਵਿੰਗ ਦਾ ਐਕਸਪੀਰੀਅੰਸ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਕੰਟਰੀ 'ਚ ਟੋਟਲ ਦੋ ਸਾਲ ਹੋਏ, ਇਹਨੂੰ ਸਾਡੀ ਰੋਡਸ ਦਾ ਨਹੀਂ ਪਤਾ, ਇਹਨੇ ਸਾਡੀਆਂ ਰੋਡਸ ਆ। ਇਦਾਂ ਦੇ ਡਰਾਈਵਰਸ ਆ ਜਿਹੜੇ ਜਿਹਨਾਂ ਨੂੰ ਟੂ ਅਰਲੀ ਟਰੱਕ ਦਾ ਲਾਇਸੈਂਸ ਮਿਲ ਜਾਂਦਾ, ਇਹ ਸਾਡੀਆਂ ਰੋਡਸ ਨੂੰ ਅਨਸੇਫ ਕਰ ਦਿੰਦੇ ਆ। ਇਹ ਰੀਜ਼ਨਿੰਗ ਜਿਹੜੀ ਐਫਐਮਸੀਐਸਏ ਦੇ ਰਹੀ ਹੈਗੀ ਵੀ ਇਹਨਾਂ ਨੂੰ ਥੋੜਾ ਜਿੱਦਾਂ ਚਾਰ ਪੰਜ ਸਾਲ ਇੱਥੇ ਆ ਕੇ ਤੁਸੀਂ ਕਾਰ ਚਲਾਈ ਹੋਵੇ, ਇੱਕ ਦੋ ਸਾਲ ਕਿਸੇ ਦੇ ਅੰਡਰ ਟਰੱਕ ਚਲਾਇਆ ਹੋਵੇ, ਫਿਰ ਉਹਨੂੰ ਪੱਕਾ ਟਰੱਕ ਦਾ ਲਾਇਸੈਂਸ ਜੇ ਦੇਣ, ਤਾਂ ਇਹ ਇਦਾਂ ਦੀ ਕੋਈ ਚਾਹੁੰਦੇ ਇਹ ਚੀਜ਼।
ਤੇ ਅੱਛਾ, ਜਿਹੜੇ ਟੈਰਿਫ ਵਧੇ ਸੀ ਹੁਣ ਉਹਦੇ ਕਰਕੇ ਉਹ ਸਬਜ਼ੀਆਂ ਤੇ ਫੂਡ ਫੂਡ ਵਗੈਰਾ ਕਾਫੀ ਜ਼ਿਆਦਾ ਐਕਸਪੈਂਸਿਵ ਹੋ ਗਿਆ ਸੀ, ਤੇ ਇਸ ਲਈ ਪ੍ਰੈਜ਼ੀਡੈਂਟ ਟਰੰਪ ਨੇ ਜਿਹੜੇ ਫੂਡ ਹੈ, ਫੂਡ ਪ੍ਰੋਡਕਟਸ ਹੈ ਜਿਹੜੇ ਜਾਂ ਫੂਡ ਸਟੱਫ ਹੈ, ਹਨਾ, ਤੇ ਉਹਦੇ ਤੇ ਉਹਨਾਂ ਨੇ ਥੋੜੇ ਟੈਰਿਫ ਵਗੈਰਾ ਘਟਾਏ ਆ, ਜਿਹਦੇ ਨਾਲ ਇਹ ਸਬਜ਼ੀਆਂ ਹੁਣ ਥੋੜੀਆਂ ਸਸਤੀਆਂ ਹੋਣਗੀਆਂ ਅੱਗੋਂ। ਐਗਸ ਵਗੈਰਾ ਤਾਂ ਸਸਤੇ ਹੋਏ ਆ, ਐਗਸ, ਚੀਜ਼, ਬ੍ਰੈਡ, ਮਿਲਕ, ਇਹ ਚੀਜ਼ਾਂ ਚਲ ਥੋੜੀਆਂ ਸਸਤੀਆਂ ਹੋਈਆਂ, ਜਾਂ ਫਿਊਲ ਵੀ ਥੋੜਾ ਚੀਪਰ ਆ ਪਹਿਲਾਂ ਨਾਲੋਂ, ਐਡੀ ਗੱਲ ਨਹੀਂ। ਪਰ ਇਹ ਜਿਹੜੇ ਸਬਜ਼ੀਆਂ ਹਜੇ ਵੀ ਥੋੜੀਆਂ ਮਹਿੰਗੀਆਂ ਸੀ ਕਿਉਂਕਿ ਟੈਰਿਫ ਵਗੈਰਾ ਲੱਗ ਰਹੇ ਸੀ। ਹੁਣ ਟੈਰਿਫ ਘਟਾਏ ਉਹਨਾਂ ਨੇ, ਨੋਟਿਸ ਉਹਨਾਂ ਕੋਲ ਡਾਟਾ ਵਗੈਰਾ ਗਿਆ ਹੋਣਾ, ਹਾਂ ਵੀ ਲੋਕੀ ਸਫਰ ਕਰ ਰਹੇ ਆ, ਇਹਨਾਂ ਨੂੰ ਥੋੜਾ we should bring some prices down of food stuff food products and you know vegetables and stuff, ਤੇ ਉਹ ਥੋੜਾ ਥੱਲੇ ਲਿਆਏ ਉਹਦੇ ਤੇ ਟੈਰਿਫ ਪੁੱਲ ਕਰਨ ਕਰਕੇ ਥੋੜਾ ਸਸਤਾ ਹੋਏਗਾ। ਅੱਛਾ, ਵਾਲਮਾਰਟ ਸੀਈਓ ਸੀਈਓ ਹੈ ਜਿਹੜਾ ਹੈਗਾ ਵਾਲਮਾਰਟ ਦਾ, ਜਿਹੜਾ ਮੇਨ ਜਿਹੜਾ ਹੈੱਡ ਹੈ, ਚੀਫ ਐਗਜ਼ੈਕਟਿਵ ਆਫੀਸਰ ਹੁੰਦਾ ਜਿਹੜਾ ਸੀਈਓ ਵਾਲਮਾਰਟ ਦਾ, ਉਹਨੇ ਕਿਹਾ ਵੀ ਉਹਨੇ ਜਿਹੜਾ ਆਪਣਾ ਕੈਰੀਅਰ ਸਟਾਰਟ ਕੀਤਾ ਸੀ ਵੀ ਕਿਸੇ ਨੂੰ ਕੰਮ ਕਰਨ ਤੋਂ ਕਹਿੰਦੇ ਗੁਰੇ ਗੁਰੇਜ਼ ਨਹੀਂ ਕਰਨਾ ਚਾਹੀਦਾ। ਹੁਣ ਦੇਖੋ, ਆਪਾਂ ਕਹਿੰਦੇ ਸਾਡਾ ਟਰੱਕ ਦਾ ਲਾਇਸੈਂਸ ਚਲਾ ਗਿਆ ਤੇ ਆਪਾਂ ਇਹ ਕੀ ਕਰਾਂਗੇ ਤੇ ਆਪਾਂ ਕੀ ਕਰਾਂਗੇ, ਵੀ ਸਾਡੇ ਸਾਰੇ ਦਰਵਾਜ਼ੇ ਬੰਦ ਆ। ਜਿਹੜਾ ਵਾਲਮਾਰਟ ਦਾ ਸੀਈਓ ਹੈ, ਜਿਹਦੇ ਅੰਡਰ ਸਾਰੀ ਦੁਨੀਆ ਦੇ ਵਾਲਮਾਰਟ ਆਉਂਦੇ ਆ, ਉਹ ਬੰਦਾ ਡਗ ਮੈਕਮਿਲੀਅਨ ਉਹਦਾ ਨਾਮ ਆ, ਤੇ ਇਹਦਾ ਤਾਂ ਨਾਮ ਹੀ ਮਿਲੀਅਨ ਲੱਗਾ ਇਹਦਾ ਨਾਮ ਜਿਹਦੇ ਤਾਂ ਮਿਲੀਅਨਰ ਮਲਟੀ ਮਿਲੀਅਨਰ ਹੋਣਾ ਹੀ ਸੀਗਾ। ਇਹਦਾ ਨਾਮ ਹੈ ਡਗ ਮੈਕ ਮੈਕਮਿਲੀਅਨ। ਇਹਨਾਂ ਨੇ ਦੱਸਿਆ ਵੀ ਉਹ ਜਿਹੜੇ ਵਾਲਮਾਰਟ ਦਾ ਜਿਹੜਾ ਸੀਈਓ ਆ, ਉਹਨੇ ਆਪਣਾ ਜਿਹੜਾ ਕੈਰੀਅਰ ਸਟਾਰਟ ਕੀਤਾ ਸੀ, ਉਹ ਟ੍ਰੇਲਰ ਅਨਲੋਡ ਕਰਦਾ ਹੁੰਦਾ ਸੀ। ਵਾਲਮਾਰਟ ਦੇ ਵੇਅਰ ਹਾਊਸ ਦੇ ਵਿੱਚ ਉਹ ਟ੍ਰੇਲਰ ਅਨਲੋਡ ਕਰਦਾ ਹੁੰਦਾ ਸੀ, ਤੇ ਬੰਦਾ ਦੇਖੋ ਹੁਣ ਵਾਲਮਾਰਟ ਦਾ ਸੀਈਓ ਬਣ ਗਿਆ। ਤੇ ਉਹ ਇਸੇ ਲਈ ਵੀ ਓਪਰਚੁਨਿਟੀ ਕਈ ਵਾਰੀ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਵੀ ਟਰੱਕ ਤੋਂ ਇਲਾਵਾ ਜਿੱਦਾਂ ਕੋਈ ਜੌਬ ਹੀ ਨਹੀਂ ਹੈਗੀ ਦੁਨੀਆ ਦੇ ਵਿੱਚ, ਹਨਾ, ਐਂਡ ਆਫ the world ਹੋ ਗਿਆ, ਹਨਾ, ਇਹ ਉਹ ਕਿੱਡੀ ਬਿਗ ਡੀਲ ਬਣਾਈ ਹੋਈ ਹੈ, ਤੇ ਉਹ ਦੇਖੋ ਬੰਦਾ ਸੀਈਓ ਬਣ ਗਿਆ। ਮੇਰੇ ਹਿਸਾਬ ਨਾਲ ਹੋਰ ਕਿੰਨੀਆਂ ਸਕਿਲਡ ਓਪਰਚੁਨਿਟੀਜ਼ ਹੈ। ਚਲੋ ਜੇ ਟਰੱਕ ਵੀ ਚਲਾਉਣਾ, ਜੇ ਤੁਸੀਂ ਨਹੀਂ ਓਵਰ ਦਾ ਰੋਡ ਚਲਾ ਸਕਦੇ, ਜਿਹੜੇ ਯਾਰਡ ਦੇ ਵਿੱਚ ਕੰਪਨੀ 'ਚ, ਮੈਂ ਇੱਕ ਦਿਨ ਸੋਚ ਰਿਹਾ ਸੀ, ਮੈਂ ਦੱਸਾਂਗਾ ਪੋਡਕਾਸਟ, ਜਿੱਦਾਂ ਕੰਪਨੀਜ਼ ਦੇ ਵਿੱਚ ਸਵਿਚਰ ਹੁੰਦੇ ਆ, ਅੰਦਰੋਂ ਅੰਦਰ ਟਰੱਕ ਚਲਾਉਂਦੇ ਕੰਪਨੀ ਦੇ ਅੰਦਰ, ਇਹਦੇ ਲਈ ਕੋਈ ਸੀਡੀਐਲ ਲਾਇਸੈਂਸ ਨਹੀਂ ਚਾਹੀਦਾ। ਰੈਗੂਲਰ ਕਾਰ ਦੇ ਲਾਇਸੈਂਸ ਤੇ ਅੰਦਰੋਂ ਅੰਦਰ ਟ੍ਰੇਲਰ ਮੂਵ ਹੋ ਸਕਦੇ ਆ। ਇਲੈਕਟ੍ਰੀਸ਼ੀਅਨ ਆ, ਮਕੈਨਿਕ ਆ, ਉਹ ਛੱਤੀ ਸੌ ਕੰਮ ਆ, ਹਨਾ। ਸਕਿਲਡ ਕੰਮ ਸਿੱਖ ਕੇ ਬੰਦਾ ਕਿੱਦਾਂ ਸੋ ਵਧੀਆ ਪਲੰਬਿੰਗ ਆ, ਹਨਾ, ਤਿੰਨ ਤਿੰਨ ਲੱਖ ਡਾਲਰ ਦੀਆਂ ਜੋਬਾਂ ਇਹ ਆਪਣੇ ਸਾਲ ਦੀਆਂ। ਤੇ ਟਰੱਕਿੰਗ ਦੇ ਤਾਂ ਬੁਰੇ ਹਾਲ ਆ ਅੱਜ ਕੱਲ੍ਹ, ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹਨਾ, ਫਸੇ ਬੈਠੇ ਤੇ ਹੁਣ ਕਰ ਰਹੇ ਆ। ਤੇ ਜੇ ਨਹੀਂ ਆਪਸ਼ਨ ਹੈਗੀ ਤੇ ਫਿਰ ਬੰਦੇ ਨੂੰ ਕੋਈ ਦੂਜਾ, ਇਨਸਟੈਡ ਆਫ ਜੱਜ ਦੇ ਆਰਡਰ ਦੀ ਵੇਟ ਕਰਨ ਤੋਂ ਪਹਿਲਾਂ ਕੋਈ ਦੂਜੀ ਆਪਸ਼ਨ ਜ਼ਰੂਰ ਲੱਭ ਲੈਣੀ ਚਾਹੀਦੀ ਹੈ। ਤੇ ਜਿੱਦਾਂ ਵਾਲਮਾਰਟ ਦਾ ਸੀਈਓ ਕਹਿ ਰਿਹਾ ਵੀ ਉਹਨੇ ਟ੍ਰੇਲਰ ਖਾਲੀ ਅਨਲੋਡ ਕਰਨ ਤੋਂ ਦੇਖੋ ਕੰਮ ਸ਼ੁਰੂ ਕੀਤਾ ਸੀ, ਬੰਦਾ ਸੀਈਓ ਬਣ ਗਿਆ, ਹਨਾ। ਕਿਸੇ ਜਗ੍ਹਾ ਟਿਕ ਕੇ ਕਰੋਗੇ ਕੰਮ ਤਾਂ ਬੰਦਾ ਅੱਗੇ ਪਹੁੰਚ ਹੀ ਜਾਂਦਾ। ਅੱਛਾ, J P Morgan C E O Jamie Dimon warns America is going the way of Europe. ਅੱਛਾ, ਯੂਰਪ ਹੁਣ ਜਿੱਦਾਂ ਯੂਰਪ ਵਗੈਰਾ 'ਚ ਦੇਖੋ ਕਾਫੀ ਬੈਨੀਫਿਟਸ, ਲੋਕਾਂ ਨੂੰ ਘਰੇ ਬਿਠਾ ਬਿਠਾ ਕੇ ਇਹਨਾਂ ਨੇ ਕਾਫੀ ਲੇਜ਼ੀ ਕਰਤਾ। ਉੱਥੇ ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ, ਕਿਉਂਕਿ ਉੱਥੇ ਸਬਸਿਡੀਜ਼ ਗਵਰਨਮੈਂਟ ਇੰਨੀਆਂ ਦਿੰਦੀਆਂ, ਜਿੱਦਾਂ ਪੰਜਾਬ 'ਚ ਬਿਜਲੀ ਫ੍ਰੀ ਕਰਤੀ ਜਾਂ ਬਿਹਾਰ 'ਚ ਬਿਜਲੀ ਫ੍ਰੀ ਕਰਤੀ ਕਿੰਨੇ ਯੂਨਿਟਸ। ਲੋਕੀ ਹੁਣ ਤੁਹਾਡਾ ਬਿਜਲੀ ਦਾ ਬਿੱਲ ਹੀ ਨਹੀਂ ਆਉਣਾ, ਤੁਸੀਂ ਉਹਦੇ ਲਈ ਵਰਕ ਹਾਰਡ ਕਿਉਂ ਕਰੋਗੇ? ਜਿਹੜੇ ਬੰਦੇ ਦੀ ਬਿਜਲੀ ਫ੍ਰੀ ਆ ਜਾਂ ਪਾਣੀ ਫ੍ਰੀ ਆ, ਹਾਂ, ਜਾਂ ਤੁਹਾਡਾ ਸਾਰਾ ਕੁਝ ਫ੍ਰੀ ਤੁਹਾਨੂੰ, ਇੱਥੇ ਤਾਂ ਬਿਜਲੀ ਪਾਣੀ ਪੰਜਾਬ 'ਚ ਤਾਂ ਫ੍ਰੀ ਹੈ, ਬੰਦਾ ਹਾਰਡ ਵਰਕ ਕਿਉਂ ਕਰੂਗਾ? ਹਾਂ, ਇਹ ਚੀਜ਼ਾਂ ਨਹੀਂ ਮਿਲਣੀਆਂ। ਯੂਰਪ 'ਚ ਤਾਂ ਕਾਫੀ ਬੈਨੀਫਿਟਸ ਆ, medical free, education free, college free. ਹੁਣ ਜਿਹੜੇ ਇੰਡੀਆ ਤੋਂ ਕੈਨੇਡਾ ਵਗੈਰਾ ਜਾ ਰਹੇ ਆ ਜਾਂ ਆਪਣੇ ਅਮਰੀਕਾ ਆ ਰਹੇ ਆ ਜਾਂ ਆਪਣੇ ਆਸਟ੍ਰੇਲੀਆ ਜਾ ਰਹੇ ਆ, ਉੱਥੇ ਕਿੰਨੀਆਂ ਹਾਈ ਫੀਸਿਸ ਆ, ਪੱਚੀ ਪੱਚੀ ਹਜ਼ਾਰ ਡਾਲਰ ਤੱਕ ਤਾਂ ਕੈਨੇਡਾ ਦੀਆਂ ਫੀਸਾਂ ਲੱਗ ਜਾਂਦੀਆਂ। ਤੇ ਸਟੇ ਜਰਮਨ ਦੇ ਵਿੱਚ ਤਾਂ ਕੰਪਲੀਟਲੀ ਫ੍ਰੀ ਹੈ ਤੁਹਾਨੂੰ, ਬਸ ਉਹ ਜਰਮਨ ਜਿਹੜੀ ਬੇਸਿਕ ਜਰਮਨ ਲੈਂਗੁਏਜ ਹੈ ਉਹ ਸਿੱਖਣੀ ਪੈਂਦੀ ਹੈ ਤੇ ਤੁਹਾਡਾ ਉੱਥੇ ਫ੍ਰੀ ਐਜੂਕੇਸ਼ਨ ਆ, ਸਕੂਲ ਦੀ ਨਹੀਂ, ਕਾਲਜ ਦੀ ਵੀ ਫ੍ਰੀ ਐਜੂਕੇਸ਼ਨ ਆ। That's everything is free totally. ਦੇਖੋ ਤੇ ਮੈਡੀਕਲ ਕੰਪਲੀਟਲੀ ਫ੍ਰੀ, ਤੁਸੀਂ ਲੱਖ ਡਾਲਰ ਦੀ ਸਰਜਰੀ ਕਰਾਇਓ, ਮੈਡੀਕਲ ਫ੍ਰੀ ਆ। ਉੱਥੇ ਫੂਡ ਦੀ ਇੰਨੀ ਕੋਈ ਅਸਿਸਟੈਂਸ ਹੈ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਖੈਰ ਹੈਗੀ ਤਾਂ ਮਾੜੀ ਗੱਲ ਹੈ, ਤੁਸੀਂ ਬੰਦਿਆਂ ਨੂੰ ਘਰੇ ਬਿਠਾ ਬਿਠਾ ਕੇ, ਤੁਸੀਂ ਵਿਹਲਾ ਬਿਠਾ ਬਿਠਾ ਕੇ ਉਹਨਾਂ ਨੂੰ ਲੇਜ਼ੀ ਹੋ ਜਾਂਦਾ ਬੰਦਾ, ਕੰਮ ਨਹੀਂ ਕਰਦਾ। ਜਦੋਂ ਪਤਾ ਕੋਈ ਬਿੱਲ ਹੀ ਨਹੀਂ ਆਉਣਾ ਤਾਂ ਫਿਰ ਬੰਦੇ ਨੇ ਕੰਮ ਕਰ ਕੰਮ ਵੀ ਓਨਾ ਹੀ ਕਰਨਾ, ਹਾਂ ਯਾਰ ਪੰਜ ਛੇ ਸੌ ਡਾਲਰ ਜੋਗਾ ਕਰ ਲਿਆ ਆਪਣਾ ਖਾਣ ਪੀਣ ਜੋਗਾ। ਕਈ ਤਾਂ ਉਹ ਵੀ ਨਹੀਂ ਕਰਦੇ ਮੋਸਟਲੀ। ਤੇ ਉਹ ਕਹਿੰਦਾ ਵੀ ਘਰੇ ਜੇਮੀ ਡਾਇਮਨ ਹੈ ਜਿਹੜਾ ਜੇਪੀ ਮੋਰਗਨ ਚੇਸ ਬੈਂਕ ਵਾਲੇ ਹੈਗੇ ਆ, ਉਹਦਾ ਸੀਈਓ ਕਹਿ ਰਿਹਾ ਵੀ ਤੁਸੀਂ ਅਮਰੀਕਾ ਬਹੁਤ ਗਲਤ ਰਸਤੇ ਤੇ ਚੱਲ ਰਿਹਾ, ਯੂਰਪ ਵਾਲੇ ਰਸਤੇ ਤੇ ਚੱਲ ਰਿਹਾ, ਲੋਕਾਂ ਨੂੰ ਇੰਨਾ ਸਬਸਿਡਾਈਜ਼ ਕਰਕੇ, ਇੰਨਾ ਫੂਡ ਸਟੈਂਪਾਂ ਦੇ ਇੰਨਾ ਕੁਝ ਫ੍ਰੀ ਦਾ ਦੇ ਦੇ ਕੇ। ਤੇ ਉਹ ਉਹ ਚੀਜ਼ ਕਹਿੰਦਾ ਜੇਮੀ ਡਾਇਮਨ ਕਹਿੰਦਾ ਉਹ ਚੀਜ਼ ਬੰਦ ਹੋਣੀ ਚਾਹੀਦੀ ਹੈ ਤੇ ਫ੍ਰੀ ਬੈਨੀਫਿਟ ਲੋਕਾਂ ਨੂੰ ਦੇ ਕੇ ਪੀਪਲ ਕਹਿੰਦਾ ਲੇਜ਼ੀ ਹੋ ਜਾਂਦੇ ਆ ਤੇ ਇਹਨਾਂ ਕੰਮ ਕਰਨ ਦੀ ਲੋੜ ਕੀ? ਜਿਹਨੂੰ ਜਿਹਨੂੰ ਕੰਮ ਕਰਕੇ ਛੇ ਸੌ ਡਾਲਰ ਮਿਲਣਾ, ਉਹਨੂੰ ਤੁਸੀਂ ਘਰੇ ਬਿਠਾ ਕੇ ਛੇ ਸੌ ਡਾਲਰ ਦੇ ਕੇ ਟੈਕਸ ਪੇਅਰ ਦੇ ਸਿਰ ਤੇ ਤੇ ਫ੍ਰੀ ਫੂਡ ਵਗੈਰਾ ਦੇ ਕੇ ਤੇ ਉਹ ਬੰਦਾ ਕੰਮ ਕਿਉਂ ਕਰੇਗਾ? ਲੇਜ਼ੀ ਹੋ ਜਾਂਦਾ। ਪਲੱਸ ਉਹ ਕਹਿੰਦਾ ਜਿਹੜਾ ਐਂਟੀ ਬਿਜ਼ਨਸ ਮੈਂਟੈਲਿਟੀ ਵਾਲੇ ਜਿਹੜੇ ਪੋਲੀਟੀਸ਼ੀਅਨਸ ਆ ਰਹੇ ਆ, ਜਿੱਦਾਂ ਮਮਡਾਨੀ ਤੇ ਉਹਨੇ ਖਾਸ ਕਰਕੇ ਉਹਨੇ ਕੱਸਿਆ ਆਪਣਾ ਤੰਜ। ਉਹ ਕਹਿੰਦਾ ਜਿਹੜੇ ਇਹ ਆ ਰਹੇ ਬੰਦੇ ਤੇ ਇਹਨਾਂ ਨੂੰ ਆਪਣੇ ਇਹ ਬੰਦੇ ਜਿੱਦਾਂ ਮਮਡਾਨੀ ਆਇਆ ਤੇ ਉਹ ਇਹ ਕਹਿ ਰਿਹਾ ਵੀ ਮੈਂ ਜਿਹੜੇ ਬਿਜ਼ਨਸਮੈਨ ਬੰਦੇ ਹੈਗੇ ਉਹਨਾਂ ਨੂੰ ਮੈਂ ਦੋ ਪਰਸੈਂਟ ਐਕਸਟਰਾ ਟੈਕਸ ਲਾਊਂਗਾ ਤਾਂ ਕਿ ਉਹ ਜਿਹੜੇ ਦੂਜੇ ਫ੍ਰੀ ਦਾ ਖਾਣ ਵਾਲੇ ਹੈਗੇ ਆ ਤੇ ਉਹਦਾ ਦੂਜਾ ਆਪਣੇ ਰੈਂਟ ਫਰੀਜ਼ ਕਰ ਦੂੰਗਾ ਮੈਂ। ਤੇ ਜਿਹੜੇ ਬੰਦੇ ਨੂੰ ਰੈਂਟ ਹੀ ਨਹੀਂ ਦੇਣ ਦੀ ਕੋਈ ਟੈਨਸ਼ਨ ਹੈਗੀ, ਉਹ ਬੰਦਾ ਫਿਰ ਕੰਮ ਕਿਉਂ ਕਰੂਗਾ? ਤੇ ਜਿਹੜੇ ਬੰਦਾ ਹੁਣ ਜੇ ਬਿਲੀਅਨਰ ਹੋਣਾ ਹੀ ਇਸ ਕੰਟਰੀ 'ਚ, ਫਿਰ ਤਾਂ ਇਹ ਹੋ ਜਾਊਗਾ ਜੇ ਇਦਾਂ ਦੇ ਸੋਚ ਵਾਲੇ ਮੇਅਰਸ ਆ ਗਏ ਜਾਂ ਕੁਛ ਆ ਗਿਆ ਵੀ ਹਾਂ ਯਾਰ ਜੇ ਬੰਦਾ ਬਿਲੀਅਨਰ ਹੈ ਤੇ ਬੰਦਾ ਬਿਲੀਅਨਰ ਬਣੂਗਾ ਕਿਉਂ ਫਿਰ ਜੇ ਤੁਸੀਂ ਉਹਨੂੰ ਟੈਕਸ ਹੀ ਲਾਣੇ ਆ ਤਾਂ ਹਨਾ? ਉਹ ਇਹਦਾ ਮਤਲਬ ਇਹ ਥੋੜ੍ਹੀ ਜੇ ਕੋਈ ਬੰਦਾ ਬਿਲੀਅਨਰ ਬਣ ਗਿਆ ਉਹਨੂੰ ਡਬਲ ਟੈਕਸ ਲਾ ਲਓ, ਤੇ ਜਿਹੜਾ ਬੰਦਾ ਘੱਟ ਕੰਮ ਕਰ ਰਿਹਾ ਜਾਂ ਘਰੇ ਬਹਿ ਕੇ ਖਾ ਰਿਹਾ ਉਹਨੂੰ ਉਹਦੇ ਟੈਕਸ ਦੇ ਪੈਸੇ ਤੁਸੀਂ ਦਿਓ, ਹਨਾ? ਤੇ ਉਹ ਸਾਰੀਆਂ ਗੱਲਾਂ ਹੈਗੀਆਂ। ਖੈਰ ਆਪੋ ਆਪਣੀ ਸੋਚ ਆ ਸਾਰਿਆਂ ਦੀ। ਮੇਰੀ ਤਾਂ ਇਹ ਸੋਚ ਆ ਬੰਦੇ ਨੂੰ ਚਲੋ ਆਪਾਂ ਇੱਦਾਂ ਦੀ ਕੰਟਰੀਆਂ 'ਚ ਬੈਠੇ ਆ, ਸਾਨੂੰ ਹਾਰਡ ਵਰਕ ਕਰਨਾ ਚਾਹੀਦਾ ਤੇ ਆਪਣਾ ਓਨੈਸਟ ਅਰਨਿੰਗ ਕਰਨੀ ਚਾਹੀਦੀ ਆ, ਤੇ ਤਾਂ ਹੀ ਬੰਦਾ ਅੱਗੇ ਜਾਊਗਾ, ਤੁਹਾਡਾ ਕੁਆਲਿਟੀ ਆਫ ਲਾਈਫ ਵੀ ਤਾਂ ਹੀ ਵਧੀਆ ਰਹਿੰਦਾ, ਹਨਾ। ਤੇ nineteen migrants deported to Ghana have been moved to an unknown location. ਆਪਣੇ ਲਾਇਰ ਨੇ ਦੱਸਿਆ ਐਨ ਬੀ ਸੀ ਨਿਊਜ਼ ਨੂੰ ਵੀ ਉੱਨੀ ਕਹਿੰਦਾ ਬੰਦੇ ਡਿਪੋਰਟ ਹੋਏ ਸੀ ਉਹਦੇ ਕਲਾਇੰਟਸ ਉੱਥੇ ਗਾਨਾ। ਗਾਨਾ ਹੈਗੀ ਅਫਰੀਕਾ ਦੀ ਇੱਕ ਕੰਟਰੀ, ਬਹੁਤ ਡੇਂਜਰਸ ਕੰਟਰੀ ਆ, ਡੇਂਜਰਸ ਜੇਲਾਂ ਗਾਨਾ। ਤੁਹਾਨੂੰ ਪਤਾ ਅਫਰੀਕਾ ਦੇ ਜੰਗਲ ਹੀ ਉੱਦਾਂ ਹੀ ਬੜੇ ਮਸ਼ਹੂਰ ਆ। ਖੈਰ ਉੱਥੇ ਜੇਲ੍ਹ ਜੂਲ ਇਹਨਾਂ ਰੈਂਟ ਤੇ ਲਈ ਆ, ਜਿੱਥੇ ਆਪਣੇ ਜਿਹਨਾਂ ਦੀਆਂ ਕੰਟਰੀਜ਼ ਨਹੀਂ, ਜਿੱਦਾਂ ਇੰਡੀਆ ਕਈ ਵਾਰੀ ਨਹੀਂ ਐਕਸੈਪਟ ਕਰਦਾ, ਹਾਂ ਯਾਰ ਇਹ ਬੰਦਾ ਆਪਾਂ ਨਹੀਂ ਲੈਣਾ ਵਾਪਸ, ਇਹਨੇ ਬਾਹਰ ਜਾ ਕੇ ਪੋਲੀਟੀਕਲ ਅਸਾਈਲਮ ਪਾਇਆ, ਇਹਨੇ ਸਾਡੀ ਕੰਟਰੀ ਦੀ ਬੇਇੱਜ਼ਤੀ ਕਰਾਈ ਵੀ ਹਾਂ ਵੀ ਸਾਡੀ ਕੰਟਰੀ ਕੋਈ ਪ੍ਰੋਬਲਮ ਹੈ ਨਹੀਂ, ਇਹ ਕਹਿੰਦਾ ਮੈਨੂੰ ਪ੍ਰੋਬਲਮ ਹੈ, ਇਹਨੂੰ ਆਪਾਂ ਐਕਸੈਪਟ ਨਹੀਂ ਕਰਨਾ। ਉਹਨੂੰ ਚੱਕ ਕੇ ਉਹਨਾਂ ਨੇ ਉੱਥੇ ਘਾਨਾ ਭੇਜਤਾ। ਮੈਂ ਐਗਜ਼ਾਮਪਲ ਦੇ ਰਿਹਾ, ਇੰਡੀਅਨ ਬੰਦੇ ਨੂੰ ਨਹੀਂ ਭੇਜਿਆ, ਪਤਾ ਨਹੀਂ ਕਿਹੜੇ ਬੰਦੇ ਭੇਜੇ, ਉੱਨੀ ਬੰਦੇ ਹੀ ਦੱਸੇ ਉਹਨਾਂ ਨੇ ਬਸ। ਉਹ ਘਾਨਾ ਦੀ ਜੇਲ੍ਹ 'ਚ ਭੇਜਤੇ ਤੇ ਘਾਨਾ ਦੀ ਜੇਲ੍ਹ ਨੇ ਅੱਗੋਂ ਕਿਤੇ ਹੋਰ ਅਨਨੋਨ ਲੋਕੇਸ਼ਨ ਤੇ ਉਹ ਬੰਦੇ ਟਰਾਂਸਫਰ ਕਰਤੇ। ਹੁਣ ਉਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੈਗਾ। ਤਾਂ ਹੀ ਉਹ ਜਿਹੜਾ ਟਰੰਪ ਕਹਿ ਰਿਹਾ ਬਾਰ-ਬਾਰ, ਪ੍ਰੈਜ਼ੀਡੈਂਟ ਟਰੰਪ, ਵੀ ਆਪਣੀ ਸੈਲਫ ਡੈਪੋਰਟੇਸ਼ਨ ਕਰੋ ਜਿਹੜੇ ਬੰਦਿਆਂ ਦੇ ਇੱਦਾਂ ਦੇ ਹੈਗੇ ਨੇ, ਨਹੀਂ ਤਾਂ ਪਤਾ ਨਹੀਂ ਕਿਹੜੀ ਕੰਟਰੀ 'ਚ ਬੰਦੇ ਨੇ ਕਿੱਥੇ ਐਂਡ ਅਪ ਹੋਣਾ। U S colleges see fewer co- uh, U S colleges see fewer college applicants as uh, Indian students record sharp fall. ਅੱਛਾ, ਹੁਣ ਇੱਥੇ ਅਮਰੀਕਾ ਤੁਹਾਨੂੰ ਪਤਾ ਹੁਣ ਜੇ ਸਟੂਡੈਂਟ ਵੀਜ਼ੇ ਤੇ ਕੋਈ ਆਉਂਦਾ, ਪੱਕੇ ਹੋਣ ਦੇ ਫਿਲਹਾਲ ਚਾਰ ਸਾਲ ਤੱਕ ਅਗਲੇ ਕੋਈ ਚਾਂਸ ਨਹੀਂ ਹੈਗੇ। ਤੇ ਇਸ ਲਈ ਜਿਹੜੇ ਲੋਕ ਨੇ ਉਹ ਸਾਰੇ, ਜਿੱਦਾਂ ਮੈਂ ਦੱਸਿਆ ਆਪਣੇ ਕੈਨੇਡਾ ਦਾ ਚਲੋ ਹੈ ਹੀ, ਹੁਣ ਕੈਨੇਡਾ ਵੀ ਕਾਫੀ ਟਾਈਟ ਕਰਤਾ ਕੰਮ, ਉਹ ਵੀ ਕਾਫੀ ਬੰਦਿਆਂ ਨੂੰ ਕੱਢ ਰਿਹਾ ਤੇ ਪਤਾ ਨਹੀਂ ਕਹਿੰਦੇ ਕਿੰਨੇ ਹਜ਼ਾਰ ਉਹਨਾਂ ਨੇ ਸਟੂਡੈਂਟ ਵੀ ਕੱਢਣੇ। ਜਿਹੜੇ ਦੋ ਹਜ਼ਾਰ ਵੀਹ ਦਾ ਨੰਬਰ ਦਿੱਤਾ ਜਿਹੜਾ ਸੀ ਟਵੈਲਵ ਬਿੱਲ ਆਇਆ ਉਹਦੇ ਵਿੱਚ ਵੀ ਜਿਹੜਾ ਟਵੰਟੀ ਟਵੰਟੀ, ਸੌਰੀ, ਜਿਹੜੇ ਟਵੰਟੀ ਟਵੰਟੀ ਤੇ ਔਨਵਰਡਸ ਜਿਹੜੇ ਸਟੂਡੈਂਟਸ ਆਏ ਨੇ ਉਹਨਾਂ ਦੇ ਬਹੁਤ ਜਿਹੜੇ ਬਹੁਤ ਹੀ ਵਧੀਆ ਹੋਣਗੇ ਸਟੱਡੀਜ਼ ਦੇ ਵਿੱਚ, ਉਹਨਾਂ ਦੇ ਪੱਕੇ ਹੋਣ ਦੇ ਚਾਂਸ ਨੇ, ਤਾਂ ਉੱਧਰ ਵੀ ਕਾਫੀ ਟਾਈਟ ਹੋ ਗਿਆ ਹੁਣ ਤਾਂ ਕੰਮ। ਤੇ ਆਸਟ੍ਰੇਲੀਆ ਤਾਂ ਟਾਈਟ ਹੈ ਹੀ ਸੀ, ਤੇ ਹੁਣ ਉਹਨਾਂ ਨੇ ਕਿਹਾ ਬਈ ਅਮੈਰੀਕਾ 'ਚ ਵੀ ਕਾਫੀ ਨੰਬਰ ਡਿੱਗਿਆ ਕਿਉਂਕਿ ਇੱਥੇ ਫਿਰ ਪੱਕੇ ਹੋਣ ਦੇ ਜਿੱਦਾਂ ਚਾਂਸਸ ਘੱਟ ਨੇ, ਹੋਰ ਬੜੀ ਅਨਸਰਟਨਟੀ ਜੀ ਹੈਗੀ ਹੈ। ਤੇ ਐਨੀਵੇ ਕਹਿੰਦੇ ਆਪਾਂ ਸਟੂਡੈਂਟ ਵੀਜ਼ਾ ਦਿੰਦੇ ਜਿਹੜੇ ਅਮੈਰੀਕਨ ਇੱਥੇ ਹੈਗੇ, ਤਾਂ ਕਿ ਇੱਥੇ ਆ ਕੇ ਤੇ ਅਮੈਰੀਕਨ ਕਾਲਜਸ 'ਚ ਆ ਕੇ ਤੁਸੀਂ ਪੜ੍ਹੋ, ਇੱਥੇ ਆ ਕੇ ਟਿਕ ਨਾ ਜਾਓ। ਇਹ ਜਿਹੜੀ ਗਵਰਨਮੈਂਟ ਉਹਦਾ ਹੁਣ ਕਹਿ ਰਹੀ ਹੈ ਤੇ ਵੀ ਜੇ ਇੱਥੇ ਪੜ੍ਹਨ ਆਇਆ ਤਾਂ ਪੜ੍ਹ ਕੇ ਆਪਣੇ ਵਾਪਸ ਜਾਓ ਜਿੱਥੇ ਵੀ ਤੁਸੀਂ ਜਾਣਾ। ਤੇ ਉਹ ਹੁਣ ਸਖਤੀ ਪੂਰੀ ਜ਼ੋਰਾਂ ਤੇ ਹੈਗੀ ਆ। Guys, thank you for watching Tej U S A podcast ਤੇ ਜੁੜੇ ਰਹੋ ਹੋਰ ਖਬਰਾਂ ਲਈ ਤੇ keep watching Tej U S A podcast. Thank you.
Thank you for watching Tej U S A Podcast.